ਇੱਕ ਵਾਰੀ ਕਹਿੰਦੇ ਨੇ ਇੱਕ ਆਜੜੀ ਭੇਡਾਂ ਚਾਰੀ ਜਾਵੇ। ਭੇਡਾਂ ਚਾਰਦਿਆਂ ਕੀ ਮਹਿਸੂਸ ਕਰਦਾ ਕਿ ਅੱਜ ਰੋਟੀ ਨਹੀਂ ਆਈ। ਵਹੁਟੀ ਨੇ ਚਿਰ ਲਾ ਦਿੱਤਾ, ਭੁੱਖ ਦੇ ਨਾਲ ਜਾਨ ਨਿਕਲਦੀ ਜਾਂਦੀ। ਹੁਣ ਮਨ ਦੇ ਵਿੱਚ ਫਿਕਰਾਂ ਨੇ, ਘਰ ਕੁਛ ਹੋ ਨਾ ਗਿਆ ਹੋਵੇ, ਅੱਗੇ ਤੇ ਹੁਣ ਤੱਕ ਪਹੁੰਚ ਜਾਂਦੀ ਹੁੰਦੀ ਹੈ। ਹੋਵੇ ਨਾ ਤੇ ਘਰ ਜਾ ਕੇ ਵੇਖਾਂ, ਹੋਵੇ ਨਾ ਤੇ ਜਾ ਕੇ ਕੁਛ ਖਾਵਾਂ। ਹੁਣ ਤਾਂ ਬੱਸ ਹੋ ਗਈ, ਉਹਦੀ ਸੁੱਖ ਸਾਂਦ ਹੀ ਜਾਣਾ ਵਾ। ਪਰ ਹੁਣ ਇੰਨੀਆਂ ਭੇਡਾਂ ਨੂੰ ਨਾਲ ਲੈ ਕੇ ਨਹੀਂ ਜਾ ਸਕਦਾ। ਆਸ-ਪਾਸ ਝਾਤੀ ਮਾਰੀ ਤੇ ਲਾਗੇ ਲਾਗੇ ਇੱਕ ਲੱਕੜਹਾਰਾ ਲੱਕੜਾਂ ਚੁੱਕੀ ਜਾਵੇ। ਜਾ ਕੇ ਉਹਦੇ ਨਾਲ ਗੱਲ ਕੀਤੀ। ਕਹਿਣ ਲੱਗਾ, ਜੇ ਤੂੰ ਮੇਰੀਆਂ ਭੇਡਾਂ ਦਾ ਥੋੜ੍ਹੀ ਦੇਰ ਖਿਆਲ ਰੱਖੇ ਤੇ ਮੈਂ ਭੱਜ ਕੇ ਘਰੋਂ ਆਵਾਂ, ਮੈਂ ਰੋਟੀ ਫੜ ਲਿਆਵਾਂ। ਉਹਨੇ ਅੱਗੋਂ ਕਿਹਾ, ਜਾ ਦਫਾ ਹੋ, ਮੈਂ ਕੋ ਵਿਹਲਾ ਵਾਂ। ਪਰ ਆਜੜੀ ਨੇ ਇਹ ਸਮਝਿਆ, ਉਹਨੇ ਇਹ ਕਿਹਾ ਕਿ ਕੋਈ ਨਹੀਂ, ਚਿੰਤਾ ਨਾ ਕਰ, ਮੈਂ ਖਿਆਲ ਰੱਖੂੰਗਾ। ਅਸਲ ਦੇ ਵਿੱਚ ਦੋਵੇਂ ਬੋਲੇ ਨੇ, ਸਿਰਫ ਬੋਲ ਸਕਦੇ ਨੇ, ਇੱਕ ਦੂਸਰੇ ਦੀ ਸੁਣ ਨਹੀਂ ਸਕਦੇ। ਉਹ ਮਨ ਦੇ ਵਿੱਚ ਤਸੱਲੀ ਲੈ ਕੇ ਘਰ ਚਲੇ ਗਿਆ। ਘਰੋਂ ਰੋਟੀ ਪਾਣੀ ਖਾ ਕੇ ਸੁੱਖ ਸਾਂਦ ਜਾਣ ਕੇ ਵਾਪਸ ਜਦੋਂ ਪੁੱਜਾ ਤੇ ਆ ਕੇ ਆਪਣੀਆਂ ਭੇਡਾਂ ਗਿਣੀਆਂ। ਕੀ ਵੇਖਦਾ ਕਿ ਭੇਡਾਂ ਪੂਰੀਆਂ ਨੇ, ਬੜਾ ਖੁਸ਼ ਹੁੰਦਾ। ਉਹਨੂੰ ਲੱਗਾ ਕਿ ਸ਼ਾਇਦ ਇਹਨੇ ਬੜਾ ਵਧੀਆ ਮੇਰੀਆਂ ਭੇਡਾਂ ਦਾ ਧਿਆਨ ਰੱਖਿਆ, ਇਹਦਾ ਧੰਨਵਾਦ ਕਰਨਾ ਚਾਹੀਦਾ। ਜਾਣ ਲੱਗਾ ਸੋਚਦਾ ਕਿ ਧੰਨਵਾਦ ਐਵੇਂ ਕਿਉਂ ਕਰਨਾ, ਹੋਵੇ ਨਾ ਤੇ ਮੈਂ ਇਹਨੂੰ ਇੱਕ ਤੋਹਫਾ ਹੀ ਦੇ ਆਵਾਂ, ਭੇਡ ਹੀ ਦੇ ਆਵਾਂ। ਉਹਦੇ ਇੱਜੜ ਦੇ ਵਿੱਚ ਇੱਕ ਭੇਡ ਐਸੀ ਸੀ ਜਿਹਦੀ ਇੱਕ ਲੱਤ ਟੁੱਟੀ ਸੀ। ਵੈਸੇ ਵੀ ਉਹਨੇ ਇੱਕ ਦੋ ਦਿਨ ਤੱਕ ਉਹਨੂੰ ਵੱਢਣਾ ਸੀ, ਔਖੀ ਸੀ ਵਿਚਾਰੀ। ਉਹਨੇ ਸੋਚਿਆ ਕਿ ਇਹ ਭੇਡ ਉਹਨੂੰ ਮੈਂ ਤੋਹਫੇ ਦੇ ਵਜੋਂ ਦੇ ਆਉਣਾ। ਜਾ ਕੇ ਧੰਨਵਾਦ ਕੀਤਾ। ਭੇਡ ਉਹਨੂੰ ਦਿੰਦਿਆਂ ਦੱਸਣ ਲੱਗ ਪਿਆ, ਆਹ ਇਹਦੀ ਲੱਤ ਟੁੱਟੀ ਆ ਤੇ ਬਾਕੀ ਸਭ ਕੁਝ ਠੀਕ ਹੈ, ਇਹਨੂੰ ਤੂੰ ਵੱਢ ਕੇ ਖਾ ਸਕਦਾ। ਤੇ ਅਗਲੇ ਨੇ ਗੁੱਸਾ ਕਰ ਲਿਆ। ਕਹਿਣ ਲੱਗਾ, ਤੂੰ ਮੇਰੇ ਤੇ ਦੋਸ਼ ਲਾਉਣਾ, ਜਦੋਂ ਤੂੰ ਚੱਲਿਆ ਹੈ ਮੈਂ ਤੇ ਤੈਨੂੰ ਉਦੋਂ ਹੀ ਕਹਿ ਦਿੱਤਾ ਸੀ ਮੈਂ ਵਿਹਲਾ ਨਹੀਂ ਆ ਤੇਰੀਆਂ ਭੇਡਾਂ ਦਾ ਧਿਆਨ ਰੱਖਣ ਦੇ ਲਈ, ਤੇ ਹੁਣ ਤੂੰ ਕਹਿੰਦਾ ਹੈ ਮੈਂ ਲੱਤ ਤੋੜੀ ਹੈ। ਹੁਣ ਕੌਣ ਸਮਝੇ ਤੇ ਕੌਣ ਸਮਝਾਵੇ। ਅਸਲ ਦੇ ਵਿੱਚ ਦੋਵੇਂ ਬੋਲੇ ਨੇ, ਆਪਣੀਆਂ ਆਪਣੀਆਂ ਕਰੀ ਜਾਂਦੇ ਨੇ, ਦੂਸਰੇ ਦੀ ਸਮਝ ਨਹੀਂ ਆਉਂਦੀ। ਹੁਣ ਹੌਲੀ ਹੌਲੀ ਲੜਾਈ ਵੱਧਦੀ ਜਾਂਦੀ ਹੈ। ਇੰਨੇ ਨੂੰ ਇੱਕ ਵਿਅਕਤੀ ਘੋੜੀ ਦੇ ਉੱਤੇ ਸਵਾਰ ਉੱਧਰੋਂ ਦੀ ਆਇਆ। ਉਹਨੂੰ ਆਪਣੀ ਗਾਥਾ ਸੁਣਾਉਣ ਲੱਗ ਪਏ। ਆਪਣੀ ਤੇ ਸੁਣਾ ਦਿੰਦੇ ਨੇ, ਪਰ ਉਹਦੀ ਹੁਣ ਉਹਨਾਂ ਕੋਲ ਸੁਣੀ ਨਹੀਂ ਜਾਂਦੀ। ਹੈਰਾਨੀ ਦੀ ਗੱਲ ਇਹ ਕਿ ਉਹ ਵੀ ਬੋਲਾ।
ਉਹ ਘੋੜੀ ਕਿਸੇ ਦੀ ਚੋਰੀ ਕਰਕੇ ਲੈ ਕੇ ਆਇਆ। ਹੁਣ ਉਹਨੂੰ ਇਹ ਤੇ ਸੁਣਦਾ ਨਹੀਂ ਵੀ ਇਹ ਦੋਵੇਂ ਮੈਨੂੰ ਕਹਿੰਦੇ ਕੀ ਨੇ, ਪਰ ਇੰਨਾ ਪਤਾ ਹੈ ਕਿ ਇਹ ਗੁੱਸੇ ਦੇ ਨਾਲ ਕੁਝ ਕਹਿ ਰਹੇ ਨੇ। ਅੰਦਰੋਂ ਡਰ ਗਿਆ। ਉਹਨੂੰ ਇਹ ਲੱਗਾ ਕਿ ਸ਼ਾਇਦ ਇਹ ਮਾਲਕ ਨੇ ਘੋੜੀ ਦੇ, ਸ਼ਾਇਦ ਇਹਨਾਂ ਨੂੰ ਪਤਾ ਲੱਗ ਗਿਆ ਕਿ ਮੈਂ ਚੋਰੀ ਦੀ ਘੋੜੀ ਲੈ ਕੇ ਆਇਆ। ਉਹਨੂੰ ਆਪਣਾ ਡਰ ਅੰਦਰੋਂ ਸਤਾਉਣ ਲੱਗ ਪਿਆ। ਹੁਣ ਤਿੰਨੇ ਆਪਸ ਦੇ ਵਿੱਚ ਖੈਬੜੀ ਜਾਂਦੇ ਆ। ਇੰਨੇ ਨੂੰ ਇੱਕ ਫਕੀਰ ਉੱਥੋਂ ਦੀ ਲੰਘਿਆ। ਸੂਫੀ ਫਕੀਰ ਦੇ ਲੰਘਣ ਤੇ ਤਿੰਨਾਂ ਨੇ ਉਹਨੂੰ ਵੀ ਆਵਾਜ਼ ਮਾਰ ਲਈ। ਉਹਨੇ ਥੋੜ੍ਹੀ ਦੇਰ ਦੇ ਵਿੱਚ ਹੀ ਇਹ ਅੰਦਾਜ਼ਾ ਲਾ ਲਿਆ ਕਿ ਇਹਨਾਂ ਤਿੰਨਾਂ ਦੇ ਵਿੱਚੋਂ ਕਿਸੇ ਨੂੰ ਕੁਝ ਨਹੀਂ ਸੁਣਦਾ। ਸਾਰਿਆਂ ਦੀਆਂ ਗੱਲਾਂ ਸੁਣ ਕੇ ਹੁਣ ਉਹਨੂੰ ਇਹ ਤੇ ਪਤਾ ਲੱਗ ਗਿਆ ਕਿ ਹੋਇਆ ਕੀ ਆ। ਗੱਲ ਤੇ ਕੁਝ ਵੀ ਨਹੀਂ ਹੋਈ, ਮਸਲਾ ਤੇ ਇਹਨਾਂ ਦਾ ਕੁਝ ਵੀ ਨਹੀਂ ਆ, ਪਰ ਉਹ ਬੋਲ ਨਹੀਂ ਸਕਦਾ। ਉਹਨੇ ਆਪਣੇ ਮਾਲਕ ਦੇ ਨਾਲ ਵਾਅਦਾ ਕੀਤਾ ਕਿ ਉਹ ਮੌਨ ਰੱਖੂਗਾ। ਲੰਮੇ ਸਮੇਂ ਤੋਂ ਉਹ ਮੌਨ ਦੇ ਵਿੱਚ ਹੈ, ਕਿਉਂਕਿ ਉਹ ਉਹਦੀ ਭਗਤੀ ਦਾ ਹਿੱਸਾ ਵਾ। ਹੁਣ ਉਹਨੇ ਸਮਝ ਲਈ ਹੈ ਸਾਰੀ ਗੱਲ, ਪਰ ਉਹ ਬੋਲ ਕੇ ਉਹਨਾਂ ਨੂੰ ਸਮਝਾ ਨਹੀਂ ਸਕਦਾ। ਉਹ ਤਿੰਨੇ ਵੱਧ ਵੱਧ ਕੇ ਬੋਲੀ ਜਾਂਦੇ ਨੇ, ਇਹ ਸੁਣੀ ਜਾਂਦਾ, ਮਨ ਦੇ ਵਿੱਚ ਸੋਚਦਾ ਹੁਣ ਕਰਾਂ ਤੇ ਕਰਾਂ ਕੀ। ਜ਼ਬਾਨੋਂ ਬੋਲ ਨਹੀਂ ਸਕਦਾ, ਪਰ ਅੱਖਾਂ ਰਾਹੀਂ ਬੋਲਣ ਦੀ ਕੋਸ਼ਿਸ਼ ਕੀਤੀ। ਕਹਿੰਦੇ ਉਹਨਾਂ ਨੇ ਆਜੜੀ ਦੀਆਂ ਅੱਖਾਂ ਦੇ ਵਿੱਚ ਅੱਖਾਂ ਪਾਈਆਂ ਤੇ ਆਜੜੀ ਸ਼ਾਂਤ ਕਰ ਦਿੱਤਾ। ਕਹਿੰਦੇ ਨੇ ਜਦੋਂ ਤੁਸੀਂ ਚਿਰਾਂ ਤੱਕ ਨਹੀਂ ਬੋਲਦੇ ਤੇ ਫਿਰ ਤੁਹਾਡੀਆਂ ਅੱਖਾਂ ਬੋਲਣ ਦੇ ਹੁਨਰ ਹੋਰ ਸਿੱਖ ਲੈਂਦੀਆਂ ਨੇ। ਵੈਸੇ ਛੋਟੇ ਪੱਧਰ ਦੇ ਉੱਤੇ ਤੇ ਆਪਾਂ ਇਹ ਅਜਮਾਉਂਦੇ ਹੀ ਰਹਿੰਦੇ ਹਾਂ, ਪਰ ਕਹਿੰਦੇ ਨੇ ਜਿਹੜਾ ਲੰਮੇ ਸਮੇਂ ਤੱਕ ਨਹੀਂ ਬੋਲਦਾ ਉਹਦੀ ਸਾਰੀ ਐਨਰਜੀ ਉਹਦੀਆਂ ਅੱਖਾਂ ਦੇ ਵਿੱਚ ਇਕੱਠੀ ਹੋ ਜਾਂਦੀ ਹੈ ਤੇ ਅਗਲਾ ਨਾ ਵੀ ਸਮਝੇ ਤੇ ਨਾ ਬੋਲਣ ਵਾਲੇ ਦੀ ਇੰਨੀ ਐਨਰਜੀ ਕੋਈ ਸਹਾਰ ਨਹੀਂ ਪਾਉਂਦਾ, ਉਹਦੀਆਂ ਅੱਖਾਂ ਦੇ ਵਿੱਚ ਅੱਖਾਂ ਪਾ ਕੇ ਗੱਲ ਨਹੀਂ ਕਰ ਪਾਉਂਦਾ। ਆਜੜੀ ਸ਼ਾਂਤ ਹੋ ਗਿਆ। ਉਹਨੂੰ ਆਪਣੀ ਗਲਤੀ ਦਾ ਅਹਿਸਾਸ ਹੋਇਆ। ਉਹਨੇ ਆਪਣੇ ਆਪ ਬਾਰੇ ਸੋਚਣਾ ਸ਼ੁਰੂ ਕਰ ਦਿੱਤਾ, ਮੈਂ ਕਿੱਥੇ ਕਿੱਥੇ ਗਲਤ ਸੀ। ਉਹ ਸ਼ਾਂਤ ਹੋਇਆ ਤਾਂ ਉਹਨੇ ਨਿਗਾਹ ਉਹ ਲੱਕੜਾਂ ਵਾਲੇ ਵੱਲ ਘੁਮਾ ਲਈ। ਫਕੀਰ ਨੇ ਜਦੋਂ ਉਹਦੀਆਂ ਅੱਖਾਂ 'ਚ ਅੱਖਾਂ ਪਾ ਕੇ ਵੇਖਿਆ ਤਾਂ ਉਹਦੇ ਕੋਲੋਂ ਵੀ ਤਾਬ ਨਹੀਂ ਸਹਾਰਿਆ ਗਿਆ। ਉਹ ਵੀ ਚੁੱਪ ਕਰਕੇ ਆਪਣੀਆਂ ਆਪਣੀਆਂ ਲੱਕੜਾਂ ਇਕੱਠੀਆਂ ਕਰਨ ਲੱਗ ਪਿਆ। ਇੱਦਾਂ ਜਿਵੇਂ ਜਿਵੇਂ ਕਿਸੇ ਚੋਰ ਦੇ ਫੜੇ ਜਾਣ ਦੇ ਉੱਤੇ ਪੁਲਿਸ ਦੇ ਸਾਹਮਣੇ ਉਹ ਇੱਧਰ ਉੱਧਰ ਹੋਣ ਦੀ ਕੋਸ਼ਿਸ਼ ਕਰਦਾ। ਉਹ ਸਭ ਕੁਝ ਭੁੱਲ ਜਾਂਦਾ ਕਿ ਕਿਹੜੀ ਕਿਹੜੀ ਗੱਲ ਦੇ ਵਿੱਚ ਉਹ ਆਪਣੇ ਆਪ ਨੂੰ ਸੱਚਾ ਸਾਬਤ ਕਰਨ ਦੀ ਕੋਸ਼ਿਸ਼ ਕਰ ਰਿਹਾ ਹੈ। ਉਹ ਉੱਥੋਂ ਉੱਥੋਂ ਕਿਨਾਰਾ ਕਰਨ ਦੀ ਕੋਸ਼ਿਸ਼ ਕਰਦਾ। ਇਸੇ ਤਰ੍ਹਾਂ ਜਦੋਂ ਚੋਰ ਦੀਆਂ ਅੱਖਾਂ ਦੇ ਵਿੱਚ ਅੱਖਾਂ ਪਾਈਆਂ ਤਾਂ ਉਹ ਤਾਂ ਪਹਿਲਾਂ ਹੀ ਚੋਰ ਸੀ। ਉਹਨੇ ਮਿੰਟ ਨਹੀਂ ਲਾਇਆ ਉੱਥੋਂ ਦੁੜਕੀ ਲਾਉਂਦਿਆਂ।
ਇਹ ਸੂਫੀ ਫਕੀਰ ਦੀਆਂ ਅੱਖਾਂ ਦਾ ਕਮਾਲ ਸੀ ਜੋ ਉਹਦੀਆਂ ਅੱਖਾਂ ਨੇ ਬੋਲਿਆ, ਜੋ ਦੂਸਰੇ ਨਾ ਸੁਣਦੇ ਹੋਏ ਵੀ ਸਮਝ ਗਏ। ਕਹਾਣੀ ਸ਼ਾਇਦ ਸਾਨੂੰ ਇਹ ਕਹਿਣਾ ਚਾਹੁੰਦੀ ਆ ਕਿ ਆਪਾਂ ਸਾਰੇ ਸੁਣਦੇ ਨਹੀਂ। ਸਾਨੂੰ ਲੱਗਦਾ ਕਿ ਸਾਡੇ ਕੰਨ ਕੰਮ ਕਰਦੇ ਨੇ। ਤੁਸੀਂ ਇਸ ਟਾਈਮ ਕਹਾਣੀ ਸੁਣ ਰਹੇ ਹੋ, ਰੱਬ ਨੇ ਤੁਹਾਨੂੰ ਕੰਨ ਦਿੱਤੇ ਨੇ, ਪਰ ਜੇ ਬਰੀਕੀ ਦੇ ਵਿੱਚ ਵੇਖੀਏ ਤੇ ਅਸੀਂ ਅੰਨੇ ਬੋਲੇ ਹੋਏ ਤੁਰੇ ਫਿਰਦੇ ਹਾਂ। ਪਤਾ ਨਹੀਂ ਦੁਨੀਆ ਦੇ ਕਿੰਨੇ ਕੁ ਲੋਕ, ਜਾਂ ਫਿਰ ਇੱਦਾਂ ਕਹਿ ਲਓ ਕਿ ਥੋੜ੍ਹੀ ਜਿਹੀ ਵੋਲਿਊਮ ਹੋਊਗੀ ਜਿਹੜੀ ਆਪਣੇ ਕੰਨ ਖੁੱਲ੍ਹੇ ਰੱਖਦੀ ਹੈ, ਨਹੀਂ ਤਾਂ ਬਹੁਤੇ ਇੱਥੇ ਬੋਲੇ ਹੀ ਨੇ। ਇਹ ਗੱਲ ਹੋ ਸਕਦਾ ਕਿਸੇ ਨੂੰ ਬੁਰੀ ਲੱਗੇ, ਪਰ ਜੇ ਆਪਾਂ ਵਿਸਥਾਰ ਦੇ ਵਿੱਚ ਜਾਈਏ ਤਾਂ ਆਪਣੇ ਆਪਣੇ ਧਰਮ ਦੇ ਉੱਤੇ ਝਾਤੀ ਮਾਰ ਲਈਏ। ਜੋ ਸਾਡੇ ਧਰਮ ਨੇ, ਸਾਡੇ ਪੀਰ ਪੈਗੰਬਰਾਂ ਨੇ ਸਾਨੂੰ ਕਿਹਾ, ਕੀ ਆਪਾਂ ਉਹ ਸੁਣਿਆ? ਜੋ ਬਾਬੇ ਨਾਨਕ ਨੇ ਕਿਹਾ, ਕੀ ਆਪਾਂ ਉਹ ਸੁਣਿਆ? ਜੋ ਬਾਬੇ ਨਾਨਕ ਦੀ ਬਾਣੀ ਸਾਨੂੰ ਕਹਿੰਦੀ ਹੈ, ਕੀ ਆਪਾਂ ਸੁਣ ਕੇ ਵੀ ਅਣਸੁਣੀ ਨਹੀਂ ਕੀਤੀ? ਜੋ ਫਰੀਦ ਦੀ ਬਾਣੀ ਕਹਿੰਦੀ ਹੈ, ਜੋ ਕਬੀਰ ਦੀ ਬਾਣੀ ਕਹਿੰਦੀ ਹੈ, ਭਗਤ ਰਵਿਦਾਸ ਦੀ ਬਾਣੀ ਜੋ ਕਹਿੰਦੀ ਹੈ, ਦਸਾਂ ਗੁਰੂਆਂ ਦੀ ਬਾਣੀ ਜੋ ਸਾਨੂੰ ਕਹਿੰਦੀ, ਕੀ ਆਪਾਂ ਉਹ ਸਾਰਾ ਕੁਛ ਅਣਸੁਣਿਆ ਕਰਕੇ ਨਹੀਂ ਤੁਰੇ ਫਿਰਦੇ? ਸ਼ਾਇਦ ਤੁਹਾਨੂੰ ਇਹ ਮਹਿਸੂਸ ਹੋਵੇ ਜਾਂ ਹੋ ਰਿਹਾ ਹੋਵੇ ਕਿ ਉਹਨਾਂ ਤਿੰਨਾਂ ਲੋਕਾਂ ਵਰਗੀ ਸਾਡੀ ਵੀ ਇਸੇ ਤਰ੍ਹਾਂ ਦੀ ਅਵਸਥਾ ਹੈ। ਸਾਨੂੰ ਲੱਗਦਾ ਹੈ ਕਿ ਅਸੀਂ ਸੁਣਦੇ ਹਾਂ, ਪਰ ਅਸਲੀਅਤ ਦੇ ਵਿੱਚ ਅਸੀਂ ਉਹਨਾਂ ਤਿੰਨਾਂ ਵਰਗੇ ਹਾਂ। ਅਸੀਂ ਸਿਰਫ ਬੋਲਦੇ ਹਾਂ, ਅਸੀਂ ਸੁਣਦੇ ਨਹੀਂ। ਜੇ ਆਪਾਂ ਸੁਣਦੇ ਹੋਈਏ ਤੇ ਚੰਗੀਆਂ ਗੱਲਾਂ ਦਾ ਅਸਰ ਵੀ ਸਾਡੇ 'ਤੇ ਜ਼ਰੂਰ ਹੋਵੇ।